ਤੇ ਜੇ ਆਹ ਸਿਸਟਮ ਦੀ ਗੱਲ ਕਰੀਏ ਸੱਜਣੋ, ਫਿਰ ਤਾਂ ਬਹਿ ਜਾ ਬਹਿ ਜਾ ਕਰਾਉਂਦਾ। ਇਹ ਗੁਰਲਾਲ ਕਿੰਨੇ ਕੁ ਦਾ ਲੱਗਿਆ ਹੋਊ ਬਾਈ?
ਲੱਗਿਆ ਬਾਈ 30-35 ਹਜ਼ਾਰ ਦਾ ਸਮਾਨ ਸਾਰਾ।
30-35 ਹਜ਼ਾਰ ਦਾ ਸੱਜਣੋ ਸਿਸਟਮ ਲੱਗਿਆ ਹੋਇਆ, ਮਾਡਲ 14 ਹਨਾ, ਤੇ ਇੰਜਨ ਗੇਅਰ ਦਾ ਓਕੇ ਆ, ਨੰਬਰ ਸੰਗਰੂਰ ਦਾ।
14 ਜੀ। ਓਕੇ ਬਾਈ, ਸੰਗਰੂਰ ਦਾ।
ਤੇ ਇਹ ਕਿੰਨੀ ਪਾਰਟੀ ਦੇ ਨਾਮ ਆ?
ਇਹ ਦੂਜੀ ਦੇ ਆ ਜੀ।
ਆਹ ਸਾਰਾ ਕਲਰ ਨਾਲ ਦਾ ਹੀ ਇਹਦਾ ਬਾਈ,
ਓਰੀਜਨਲ ਰਹੇ, ਕਿਤੇ ਵੀ ਕੋਈ ਕਲਮ ਲੱਗੇ ਉਹਦੀ ਆਪਾਂ ਗਾਰੰਟੀ ਆ, ਕਿਤੇ ਵੀ ਲੱਗੇ ਹੋਵੇ।
ਫੁੱਲ ਗਾਰੰਟੀ ਆ, ਕਿਤੇ ਵੀ ਕਲਮ ਵੀ ਲੱਗੀ ਹੋਵੇ।
ਹਾਂ, ਕਿਤੇ ਵੀ ਲਾ ਰਿੰਬਾ ਤੋਂ ਨਿਕਲ ਨੁਕਲੋਂ ਨਹੀਂ ਪਿਆ।
ਆਹ ਤਾਂ ਤੁਸੀਂ ਐਂ ਲਾ ਲਓ ਵੀ ਇੱਕ ਏਜੰਸੀ ਦੇ ਵਿੱਚੋਂ ਜਿੱਦਾਂ ਦੀ ਫੋਟੋ ਖਿੱਚ ਲਈਏ ਤੇ ਸੇਮ ਕੰਮ ਆ ਹਨਾ। ਤੇ ਪਿਛਲੇ ਟਾਇਰ ਵੀ ਸੱਜਣੋ ਪੂਰੇ ਘੈਂਟ ਕੰਡੀਸ਼ਨ ਦੇ ਪਏ ਆ, 80 ਪੈਸੇ ਮਗਰਲੇ ਟਾਇਰ ਨੇ।
80 ਪੈਸੇ ਟਾਇਰ ਹੈਗੇ।
ਤੇ ਵਿੱਚੋਂ ਇਹਦੇ ਵੀ ਮਗਰਾੜ ਦਿਖਾ ਦੀ ਧਰਮੇ।
ਨਵਾਂ ਟਰੈਕਟਰ ਦਾ ਜਮਾ।
ਹਾਂ, ਬਾਕੀ ਹੋਰ ਵੀ ਗੱਲ ਹੈ, ਆ ਪੂਰੇ ਸ਼ੌਂਕ ਨਾਲ ਰੱਖਿਆ ਹੋਊ ਬਾਈ, ਕਹਿੰਦਾ ਵੀ ਸਕ੍ਰੈਚ ਨਾ ਪੈ ਜਾਣ, ਟੇਪ ਵੀ ਮਗਰਾਟ ਹੋਏ ਹੋਏ ਆ।
ਹਾਂ,
ਤੇ ਪਿੱਛੋਂ ਜੇ ਕੰਡੀਸ਼ਨ ਦੇਖੋ ਫਿਰ ਤਾਂ ਯਾਰ ਕਿਆ ਬਾਤ ਆ ਹਨਾ। ਇਹ ਵੀ
ਹੁੱਕਾ ਆਕਾ ਵੀ ਪਤਾ, ਹੁੱਕ ਤੇ ਵੀ ਨਹੀਂ ਚੱਲਿਆ ਟਰੈਕਟਰ ਲਈ ਕਹੀ ਵੀ ਕਿੰਨੀ ਕੁ ਚੱਲੀ ਆ।
ਸਿਰਫ ਜਿਵੇਂ ਕਹਦੀਏ ਗਿਣਤੀ ਦੇ ਗੇੜੇ ਲੱਗੇ ਹੋਣਗੇ।
ਹਾਂ,
ਤੇ ਉਸਤਾਦ ਜਿਹੜਾ ਆਹ
ਇਹ ਤਾਂ ਦੋਨੇ ਚੱਕਰਾਂ ਤੇ ਚੱਲਦਾ ਇਹ, 1040 ਵਾਲਾ ਵੀ ਕਰ ਲੈਂਦਾ ਇਹ, 540 ਵਾਲਾ ਤੇ ਵੀ ਚੱਲਦਾ ਡਬਲ।
ਹਾਂਜੀ, ਅੱਛਾ ਡਬਲ ਚੱਕਰ ਨੇ, 540 ਤੇ ਵੀ ਹੋ ਜਾਂਦਾ, 1040 ਤੇ ਵੀ ਹੋ ਜਾਂਦਾ।
ਹਾਂ, ਇੱਕ
ਓਕੇ। ਤੇ ਬਈ ਜੇ ਇਹਦਾ ਆਪਣਾ ਨੰਬਰ ਤੁਸੀਂ ਬਰਨਾਲੇ ਦੇ ਦੱਸਿਆ ਹਨਾ।
ਇਹ ਵੀ 19 ਬਰਨਾਲਾ।
ਓਕੇ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਉਸਤਾਦ,
ਰੇਟ ਦੇ ਦਾਂਗੇ 685 ਦਾ ਬਾਈ ਇਹ।
6,85,000 ਦਾ, ਮੌਕੇ ਤੇ ਥੋੜਾ ਮੋਟਾ ਡਿਸਕਾਊਂਟ ਹੋ ਜੂ।
ਹਾਂਜੀ, ਕਰ ਦਿਆਂਗੇ, ਕਰ ਦਾਂਗੇ।
ਓਕੇ। ਤੇ ਲਓ ਮਿੱਤਰੋ, 6,85,000 ਰੁਪਈਆ ਰੇਟ ਹੈ, ਤੇ ਬਾਕੀ ਮੌਕੇ ਤੇ ਵੀ ਤੁਹਾਡਾ ਬਣਦਾ ਮਾਨਤਾਨ ਹੋ ਜੂ। ਤੇ ਨੰਬਰ ਦੱਸੀ ਆਪਣਾ ਗੁਰਲਾਲ ਕਿਹੜਾ ਚੱਲ ਰਿਹਾ?
99152 75331
99152 75331।
31।
ਲਓ ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਲਿਓ ਜੇਕਰ ਕੋਈ ਵੀ ਟਰੈਕਟਰ ਲੈਣਾ। ਦੋਨੇ swaraj ਵਾਲਿਆਂ ਦੇ ਨੇ, ਘੈਂਟ ਨੇ। ਇਹ ਹੈਗਾ ਮਾਡਲ 2020 ਹਨਾ ਜੀ, swaraj 963, ਤੇ ਉਹ ਹੈਗਾ 2014 ਮਾਡਲ swaraj 855।
ਹਾਂਜੀ,
ਸੋ ਕਰ ਦਿਓ ਵੀਡੀਓ ਸ਼ੇਅਰ ਜੀ। ਲਓ ਵੀ ਮਿੱਤਰ ਪਿਆਰਿਓ, ਦੁਬਾਰਾ ਨਾ ਅੱਜ ਤੁਹਾਡੇ ਵਾਸਤੇ swaraj tractor ਲੈ ਕੇ ਆਂਦੇ ਆ ਦੋ। ਬੜੇ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਚੰਗੀਆਂ ਕੰਡੀਸ਼ਨਾਂ ਤੇ ਟਰੈਕਟਰ ਬਰਨਾਲਾ ਮੰਡੀ ਦੇ ਵਿੱਚ ਕੌਣ ਵੇਚਦਾ, ਜਾਇਜ਼ ਰੇਟਾਂ ਦੇ ਵਿੱਚ ਕਿਹੜਾ ਭਰਾ ਵੇਚਦਾ। ਫਿਰ ਸੱਜਣੋ, ਬਹੁਤ ਵਾਰੀ ਮੈਂ ਕਿਹਾ ਕਿ ਇੱਕੋ ਇੱਕ ਚਿਹਰਾ ਹੈ ਸਾਡਾ ਭਰਾ ਗੁਰਲਾਲ, ਜਿਹੜਾ 12-13 ਸਾਲਾਂ ਤੋਂ ਕੰਮ ਕਰਦਾ। ਕੀ ਹਾਲ ਨੇ ਗੁਰਲਾਲ?
ਵਧੀਆ ਵਧੀਆ ਵੀਰੇ।
ਸੱਜਣੋ, 12-13 ਸਾਲਾਂ ਦੇ ਵਿੱਚ ਇੱਕ ਵੀ ਲਾਂਭਾ ਨਹੀਂ ਵੱਜਦਾ ਆ। ਤੇ ਗੁਰਲਾਲ ਅੱਜ ਕਿੰਨੇ ਟਰੈਕਟਰ ਨੇ ਆਪਣੇ ਲਵੇ?
ਚਾਰ ਆ ਪੱਟੀ ਅੱਜ।
4 ਟਰੈਕਟਰ।
ਹਾਂਜੀ,
ਤੇ ਇਸ ਵੀਡੀਓ ਦੇ ਵਿੱਚ ਆਪਾਂ ਦੋ ਹੀ ਦਿਖਾ ਦਈਏ।
ਦੋ ਦਿਖਾ ਦਿਓ ਜੀ।
ਲੈ ਵੀ ਸੱਜਣੋ, ਇਸ ਵੀਡੀਓ ਦੇ ਵਿੱਚ ਦੋ ਦਿਖਾਵਾਂਗੇ, ਦੋ ਤੁਸੀਂ ਦੋ ਟਰੈਕਟਰ ਦੇਖਿਓ ਕੱਲ ਵਾਲੀ ਵੀਡੀਓ ਦੇ ਵਿੱਚ। ਤੇ ਇਹ ਕਿੰਨਾ ਮਾਡਲ ਆ ਬਾਈ?
ਇਹ 14 ਬਾਈ,
2014 ਮਾਡਲ।
14 ਜੀ। ਸੰਗਰੂਰ ਨੰਬਰ ਹੈ ਵੀ 13,
ਓਕੇ, ਨੰਬਰ PB 13 Sangrur ਦਾ।
ਸੰਗਰੂਰ ਦਾ।
ਓਕੇ। ਤੇ ਬਈ ਪਹਿਲਾਂ ਤਾਂ ਇਹ ਦੱਸੀ ਵੀ ਇਹ ਸਾਰਾ ਕੁਝ ਓਰੀਜਨਲ ਹੀ ਆ ਪੂਰਾ, ਕੋਈ ਕਿਤੇ ਰੰਗ ਪੇਂਟ ਉਦਾਂ ਤਾਂ ਨਹੀਂ ਡੁਪਲੀਕੇਟ ਹੋਇਆ ਹੋਇਆ?
ਓਰੀਜਨਲ, ਓਰੀਜਨਲ ਬਾਈ ਸਾਰਾ। ਨਾ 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 ਨਾ, ਚੰਗਾ ਟਰੈਕਟਰ ਪੂਰਾ।
ਓਕੇ, ਕਿਉਂਕਿ ਕੰਡੀਸ਼ਨ ਸੱਜਣੋ ਬੜੀ ਚੰਗੀ ਹੈ ਟਰੈਕਟਰ ਦੀ, ਮਾਡਲ ਬੇਸ਼ੱਕ 14 ਹੀ ਆ ਹਨਾ ਬਾਈ।
ਵਿੱਚੋਂ ਵਿੱਚੋਂ ਕਰਿਆ ਜੀ।
ਤੇ ਇੰਜਨ ਗੇਅਰ ਦਾ ਉਸਤਾਦ ਕਿਵੇਂ ਆ?
ਲੈ ਪੂਰਾ ਵਧੀਆ ਵਾਹ ਕੇ ਲੈ ਬਾਈ ਟਰੈਕਟਰ।
ਕਿਆ ਬਾਤਾਂ ਨੇ ਯਾਰ, ਇਹ ਤਾਂ ਬਹੁਤ ਹੀ ਸਾਂਭ ਦੇ ਵਿੱਚ ਕੇਅਰ ਚ ਵਾਲਾ ਹਨਾ ਬਈ।
ਹਾਂ, ਤੇ ਵਾਹ ਕੇ ਲੈ ਟਰੈਕਟਰ ਨਾਲ ਦੇ, ਨਾਲ ਦੇ।
ਆਹ ਸਾਰਾ ਨਾਲ ਦੀ ਕਲਰ, ਟੈਪਟਾ ਟੂਪਟਾ ਖੁੱਲੀਆਂ ਤੇ ਨਹੀਂ ਹੋਈਆਂ?
ਨਹੀਂ ਨਹੀਂ ਨਹੀਂ, ਨਾਲ ਦੇ ਆ।
ਓਕੇ। ਤੇ ਇਹ ਘੰਟੇ ਕਿੰਨੇ ਚੱਲਿਆ ਹੋਊ ਗੁਰਲਾਲ?
ਘੰਟੇ ਦਾ ਚੱਲਿਓ 32 3300 ਬਾਈ, 32 3300 ਘੰਟਾ ਚੱਲਿਓ।
ਹਾਂਜੀ, ਸਿਰਫ 32 3300 ਘੰਟਾ ਹੋਇਆ ਚੱਲਿਆ ਹੋਇਆ ਸੱਜਣੋ। ਤੇ ਬਈ ਇਹਦੇ ਟਾਇਰ ਕਿੰਨੇ ਪੈਸੇ ਹੋਣਗੇ?
ਹਾਂ,
ਇਹ 70 ਪੈਸੇ ਸੱਜਣੋ ਅਗਲੇ ਟਾਇਰ ਨੇ, ਪਾਵਰ ਸਟੀਅਰਿੰਗ ਦੇ ਵਿੱਚ ਹਨਾ।
ਟਾਇਰ ਹੋਣਗੇ 70 ਪੈਸੇ।
ਤੇ ਪਿਛਲੇ ਟਾਇਰ ਬਈ ਕਿੰਨੇ ਪੈਸੇ ਹੋਣਗੇ?
70 75 ਪੈਸੇ ਵੇਚ ਲੈਣੇ।
70 75 ਪੈਸੇ ਸੱਜਣੋ ਪਿਛਲੇ ਟਾਇਰ ਨੇ। ਰਿਮਾਂ ਰੁਮਾਂ ਦਾ ਬੜਾ ਸਾਫ ਹੈ, ਤੇ ਮਗਰਾੜਾਂ ਦੀ ਸਫਾਈ ਵੀ ਦੇਖੋ ਵਿੱਚੋਂ।
ਮਗਰਾੜ ਬਾਹਲੇ ਚੰਗੇ ਆ, ਮਗਰਾੜ ਦੇ ਚਿੱਟੇ ਚਿੱਟੇ ਪਿਆ।
ਹਾਂ ਬਿਲਕੁਲ, ਜਿਵੇਂ ਕਹਦੀ ਦੁੱਧ ਵਾਂਗੂ ਪਏ ਨੇ ਚਿੱਟੇ ਚਿੱਟੇ। ਤੇ ਪਿੱਛੋਂ ਵੀ ਕੰਡੀਸ਼ਨ ਚੈੱਕ ਕਰੋ ਯਾਰ ਹਨਾ, ਲਿੰਕਾਂ ਲੋਕਾਂ ਦਾ ਟਰੈਕਟਰ ਪੂਰਾ ਹੀ ਚੰਗਾ, ਕਿਸੇ ਪਾਸੇ ਕੋਈ ਟੁੱਟ ਭੰਨ ਨਹੀਂ ਹੈਗੀ।
ਲਿੰਕਾਂ ਲੁੰਕਾਂ ਦਾ ਵੀ ਚੰਗਾ ਪੂਰਾ।
ਹਾਂ, ਤੇ ਸਫਾਈ ਵੀ ਬਹੁਤ ਹੈ। ਤੇ ਜੇ ਆਹ ਸਿਸਟਮ ਦੀ ਗੱਲ ਕਰੀਏ ਸੱਜਣੋ, ਫਿਰ ਤਾਂ ਬਹਿ ਜਾ ਬਹਿ ਜਾ ਕਰਾਉਂਦਾ। ਇਹ ਗੁਰਲਾਲ ਕਿੰਨੇ ਕੁ ਦਾ ਲੱਗਿਆ ਹੋਊ ਬਾਈ?
ਲੱਗਿਆ ਹੋਇਆ 30-35 ਹਜ਼ਾਰ ਦਾ ਸਮਾਨ ਸਾਰਾ।
30-35 ਹਜ਼ਾਰ ਦਾ ਸੱਜਣੋ ਸਿਸਟਮ ਲੱਗਿਆ ਹੋਇਆ ਤੇ ਛਤਰੀ ਅਲੱਗ ਲੱਗੀ ਹੋਈ ਹੈ ਨਾ ਬਾਈ।
ਹੂੰ।
ਤੇ ਕੁੱਲ ਮਿਲਾ ਕੇ 40-50 ਹਜ਼ਾਰ ਦਾ ਤਾਂ ਮੈਂ ਕਹਣਾ ਆਹ ਜੁਗਾੜ ਜਾ ਹੋਊ ਇਹਦਾ ਬਿਨਾਂ ਟਰੈਕਟਰ ਤੋਂ ਉੱਪਰਲਾ।
ਹੈਗਾ ਹੈਗਾ, ਨਾਲ ਹੀ ਆ ਸਾਰਾ ਸਮਾਨ ਇਹਦੇ।
ਤੇ ਬਾਈ ਹਾਂ, ਮਾਡਲ 14 ਹਨਾ, ਤੇ ਇੰਜਨ ਗੇਅਰ ਦਾ ਓਕੇ ਆ, ਨੰਬਰ ਸੰਗਰੂਰ ਦਾ।
14 ਜੀ। ਓਕੇ ਬਾਈ।
ਤੇ ਇਹ ਕਿੰਨਵੀਂ ਪਾਰਟੀ ਦੇ ਨਾਮ ਆ?
ਸੰਗਰੂਰ ਦਾ। ਇਹ ਦੂਜੀ ਦੇ ਆ ਜੀ।
ਸੈਕੰਡ ਪਾਰਟੀ ਦੇ ਨਾਮ ਆ। ਤੇ ਉਸਤਾਦ ਇਹਦੀ ਜੇ ਰੇਟ ਦੀ ਗੱਲ ਕਰੀਏ?
ਦੇ ਦਾਂਗੇ 5 ਲੱਖ ਦਾ ਪੱਟੀ।
ਪੂਰੇ 5 ਦਾ।
ਪੂਰੇ 5 ਦਾ।
ਤੇ ਲੈ ਮਿੱਤਰੋ, ਪੂਰੇ 5 ਲੱਖ ਦਾ ਟਰੈਕਟਰ ਬਣੂ, ਬਾਕੀ ਮੌਕੇ ਤੇ ਵੀ ਥੋੜਾ ਮੋਟਾ ਮਾਨਤਾਨ ਤੁਹਾਡਾ ਹੋਰ ਵੀ ਹੋ ਜਾਊਗਾ। ਤੇ ਉਸਤਾਦ ਜਿਹੜਾ ਇਹ ਖੜਾ, ਇਹ ਹੈਗਾ 2020 ਮਾਡਲ swaraj 963 ਹਨਾ।
ਇਹ 20 ਮਾਡਲ ਹੈ। ਹੂੰ। 63। ਹਾਂਜੀ।
ਤੇ ਬਈ ਪਹਿਲਾਂ ਇਹ ਦੱਸੀ ਵੀ ਇਹ ਮਾਡਲ ਤਾਂ ਹੈਗਾ 20, ਕਿੰਨੇ ਘੰਟੇ ਚੱਲਿਆ ਹੋਊ?
19 ਚੱਲਿਆ ਹੈਗਾ 935।
ਸਿਰਫ 935।
935।
ਸੱਜਣੋ 935 ਘੰਟੇ ਚੱਲਿਆ ਹੋਇਆ। ਤੇ ਬਈ ਸੁਪਰ ਸੀਡਰਾਂ ਤੇ ਇਹਦੀ ਬੜੀ ਡਿਮਾਂਡ ਆ ਯਾਰ ਹਨਾ।
ਪੂਰਾ ਵਧੀਆ ਚੱਲਦਾ ਵੀਰੇ।
ਹੈਵੀ ਟਰੈਕਟਰ ਚੱਲਣ ਕਰਕੇ ਜਿਵੇਂ ਕਹਦੀ ਵੀ weight ਬਹੁਤ ਹੈ ਇਹਦੇ ਵਿੱਚ, ਇਹ ਮੂਹਰੋਂ ਵੀ ਨਹੀਂ ਚੱਕਿਆ ਜਾਂਦਾ।
ਨੰਬਰ ਵੀ 19 ਹੈ ਬਰਨਾਲੇ ਦਾ ਹੀ PB।
ਅੱਛਾ, ਬਰਨਾਲੇ ਦਾ ਹੀ ਨੰਬਰ ਹੈ।
ਫਸਟ ਪਾਰਟੀ ਦਾ।
ਓਕੇ, ਫਸਟ ਪਾਰਟੀ ਦਾ ਨਾਮ ਹੈ।
First party.
Okay, ਤੇ ਇਹਦੇ ਬਈ ਅਗਲੇ ਟਾਇਰ ਕਿੰਨੇ ਕੁ ਪੈਸੇ ਹੋਣਗੇ?
ਹੈਗੇ 80 ਪੈਸੇ।
80। ਬੱਬੀ ਦਿਖਾ ਦੀ, ਮੂਹਰਲਾ ਬੜਾ ਘੈਂਟ ਪਿਆ ਯਾਰ ਹਨਾ।
ਬੜਾ ਚੰਗਾ ਟਰੈਕਟਰ।
ਹਾਂ, ਕਿਤੋਂ ਕਲਰ ਕੁਲਰ ਨਹੀਂ ਉਤਰਿਆ ਹੋਇਆ। ਤੇ ਉਸਤਾਦ ਆਹ ਸਾਰਾ ਕਲਰ ਨਾਲ ਦਾ ਹੀ ਇਹਦਾ ਬਾਈ,
ਓਰੀਜਨਲ ਰੇ, ਕਿਤੇ ਵੀ ਕੋਈ ਕਲਮ ਲੱਗੀ ਹੋਵੇ ਉਹਦੀ ਆਪਾਂ ਗਾਰੰਟੀ ਆ। ਕਿਤੇ ਵੀ ਲੱਗੀ ਹੋਵੇ, ਹਾਂ ਹਾਂ, ਕਿਤੇ ਵੀ ਲਾ ਰਿੰਬਾਂ ਤੋਂ।
ਫੁੱਲ ਗਾਰੰਟੀ ਹੈ, ਕਿਤੇ ਵੀ ਕਲਮ ਵੀ ਲੱਗੀ ਹੋਵੇ। ਓਕੇ, ਤੇ ਲਓ ਮਿੱਤਰੋ ਪੂਰਾ ਹੀ ਸਾਫ ਟਰੈਕਟਰ ਹੈ ਯਾਰ ਹਨਾ।
ਰਿੰਬ ਦੇ ਕਹੇ ਪਏ, ਰਿੰਬ ਦੇਖੀ ਨਿਕਲ ਨੁਕਲੋਂ ਵੀ ਪਿਆ।
ਆਹ ਤਾਂ ਤੁਸੀਂ ਐਂ ਲਾ ਲਓ ਵੀ ਇੱਕ ਏਜੰਸੀ ਦੇ ਵਿੱਚ ਜਿੱਦਾਂ ਦੀ ਫੋਟੋ ਖਿੱਚ ਲਈਏ ਤੇ ਸੇਮ ਕੰਮ ਆ ਹਨਾ।
ਹੂੰ।
ਤੇ ਪਿਛਲੇ ਟਾਇਰ ਵੀ ਸੱਜਣੋ ਪੂਰੇ ਘੈਂਟ ਕੰਡੀਸ਼ਨ ਦੇ ਪਏ ਆ, 80 ਪੈਸੇ ਮਗਰਲੇ ਟਾਇਰ ਨੇ।
80 ਪੈਸੇ ਟਾਇਰ ਹੈਗੇ।
ਤੇ ਵਿੱਚੋਂ ਇਹਦੇ ਵੀ ਮਗਰਾੜ ਦਿਖਾ ਦੀ ਧਰਮੇ।
ਹੂੰ। ਨਵਾਂ ਟਰੈਕਟਰ ਦਾ ਜਮਾਂ।
ਹਾਂ, ਬਾਕੀ ਹੋਰ ਵੀ ਗੱਲ ਹੈ ਆ, ਪੂਰੇ ਸ਼ੌਂਕ ਨਾਲ ਰੱਖਿਆ ਹੋਊ ਬਾਈ, ਕਹਿੰਦਾ ਵੀ ਸਕ੍ਰੈਚ ਨਾ ਪੈ ਜਾਣ, ਟੇਪ ਵੀ ਮਗਰਾਟ ਹੋਏ ਹੋਏ ਆ।
ਹਾਂ।
ਤੇ ਪਿੱਛੋਂ ਜੇ ਕੰਡੀਸ਼ਨ ਦੇਖੋ ਫਿਰ ਤਾਂ ਯਾਰ ਕਿਆ ਬਾਤ ਆ ਹਨਾ। ਇਹ ਵੀ
ਹੁੱਕ ਆ ਕੇ ਵੀ ਪਤਾ, ਹੁੱਕ ਤੇ ਵੀ ਨਹੀਂ ਚੱਲਿਆ ਟਰੈਕਟਰ ਲਈ ਕਹੀ ਵੀ ਕਿੰਨੀ ਕੁ ਚੱਲੀ ਆ।
ਸਿਰਫ ਜਿਵੇਂ ਕਹਦੀਏ ਗਿਣਤੀ ਦੇ ਗੇੜੇ ਲੱਗੇ ਹੋਣਗੇ।
ਹਾਂ।
ਤੇ ਉਸਤਾਦ ਜਿਹੜਾ ਆਹ
ਇਹ ਤਾਂ ਦੋਨੇ ਚੱਕਰਾਂ ਤੇ ਚੱਲਦਾ ਇਹ।
ਹੈ ਜੀ,
1040 ਵਾਲਾ ਵੀ ਕਰ ਲੈਂਦਾ ਇਹ, 540 ਵਾਲਾ ਤੇ ਵੀ ਚੱਲਦਾ।
ਅੱਛਾ ਡਬਲ ਚੱਕਰ ਨੇ, 540 ਤੇ ਵੀ ਹੋ ਜਾਂਦਾ, 1040 ਤੇ ਵੀ ਹੋ ਜਾਂਦਾ।
ਡਬਲ, ਹਾਂ, ਇੱਕ
ਓਕੇ, ਤੇ ਬਈ ਜੇ ਇਹਦਾ ਆਪਣਾ ਨੰਬਰ ਤੁਸੀਂ ਬਰਨਾਲੀ ਦੇ ਦੱਸਿਆ ਹਨਾ।
ਇਹ ਵੀ 19 ਬਰਨਾਲਾ।
ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਉਸਤਾਦ?
ਰੇਟ ਦੇ ਦਾਂਗੇ 685 ਦਾ ਬਾਈ ਇਹ।
6,85,000 ਦਾ, ਮੌਕੇ ਤੇ ਥੋੜਾ ਮੋਟਾ ਡਿਸਕਾਊਂਟ ਹੋ ਜੂ।
ਹਾਂਜੀ। ਕਰ ਦਿਆਂਗੇ, ਕਰ ਦਿਆਂਗੇ।
ਓਕੇ, ਤੇ ਲਓ ਮਿੱਤਰੋ 6,85,000 ਰੁਪਈਆ ਰੇਟ ਹੈ ਤੇ ਬਾਕੀ ਮੌਕੇ ਤੇ ਵੀ ਤੁਹਾਡਾ ਬਣਦਾ ਮਾਨਤਾਨ ਹੋ ਜੂ। ਤੇ ਨੰਬਰ ਦੱਸੀ ਆਪਣਾ ਗੁਰਲਾਲ ਕਿਹੜਾ ਚੱਲ ਰਿਹਾ?
99152 75331।
99152 75331।
31।
ਲਓ ਮਿੱਤਰੋ ਇਸ ਨੰਬਰ ਤੇ ਸੰਪਰਕ ਕਰ ਲਿਓ ਜੇਕਰ ਕੋਈ ਵੀ ਟਰੈਕਟਰ ਲੈਣਾ। ਦੋਨੇ swaraj ਵਾਲਿਆਂ ਦੇ ਨੇ, ਘੈਂਟ ਨੇ। ਇਹ ਹੈਗਾ ਮਾਡਲ 2020 ਹਨਾ ਜੀ, swaraj 963, ਤੇ ਉਹ ਹੈਗਾ 2014 ਮਾਡਲ swaraj 855।
ਹਾਂਜੀ।
ਸੋ ਕਰ ਦਿਓ ਵੀਡੀਓ ਸ਼ੇਅਰ ਜੀ।